ਬੀਬੀ, ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ ਜੀ।
ਅੱਜ ਬੀਬੀ ਦੀ interview ਦੇਖੀ ਆ ਟੀਵੀ ਦੇ ਉੱਤੇ। ਸੋ ਬੀਬੀ ਜੀ ਅੱਜ, ਬੀਬੀ ਸਾਹਿਬ ਤੇਰਾ ਨਾਂ ਨਹੀਂ ਲਿਆ।
ਅੱਜ ਪੂਰੀ ਵੇਖ ਨਾ, ਕੋਈ ਮੱਛਰੀ ਪਈ ਆ।
ਅੱਜ ਬੀਬੀ ਆ ਕੀ ਕਹਿੰਦਾ? ਕਹਿੰਦਾ ਬੀਬੀ ਪੂਰੀ ਮੱਛਰੀ ਪਈ ਅੱਜ। ਆਹ ਵੇਖ ਲਾ।
ਅੱਜ ਮੈਨੂੰ ਬੁਲਾਇਆ ਨਾ ਸਿੱਧੇ ਮੂੰਹ।
ਕਹਿੰਦਾ ਮੈਨੂੰ ਬੁਲਾਉਣ ਨਹੀਂ ਸਹੀ ਸਿੱਧੇ ਮੂੰਹ।
ਹਰਾਮਜ਼ਾਦਾ ਏਦਾਂ ਹੀ, ਇਹਨੇ ਤਾਂ ਗੱਲਾਂ ਏਦਾਂ ਦੀਆਂ ਕਰਨੀਆਂ, ਇਹ ਚੰਗੀ ਨਹੀਂ ਕਰ, ਇਹਦੀ ਪਸੰਦ ਹੈ ਨਹੀਂ।
ਇਹਦੀ ਪਸੰਦ ਨਹੀਂ, ਇਹਨੂੰ ਨਾ, ਇਹਨੂੰ interview ਪਸੰਦ ਨਹੀਂ ਆਈ।
ਮੱਖਣ ਖਾਧਾ, ਇੰਨਾ ਖਾਧਾ।
ਹਾਂ, ਦੱਸ, ਏਦਾਂ ਇਹੀ ਗੱਲਾਂ ਹੁੰਦੀਆਂ। ਦੱਸ ਉਹ ਬੀਬੀ ਨੂੰ ਕਹਿ ਵਧੀਆ ਆ।
ਵਧੀਆ ਹੀ ਭਰਾਵਾ।
ਨਹੀਂ ਬੀਬੀ ਬਹੁਤ ਸੋਹਣੀ, ਸਾਬੀ ਕਹਿੰਦਾ ਬੜੀ ਘੈਂਟ ਆ।
ਮੈਨੂੰ ਪਸੰਦ ਆਈ।
ਹੁਣ ਜਿਹੜੀ ਗੱਲ ਉਹਨੇ ਪੁੱਛਣੀ ਹੁੰਦਾ,
ਉਹਦਾ ਜਵਾਬ ਤਾਂ ਦੇ, ਨਹੀਂ ਨਹੀਂ, ਬਹੁਤ ਸੋਹਣੀ।
ਕੋਈ ਗੱਲ ਪੁੱਛੇ, ਉਹ ਅਲੱਗ ਗੱਲ ਜਵਾਬ ਦੇਣਾ।
ਇੰਨਾ ਸ਼ੁਕਰ ਆ ਮੇਰੇ ਦਿਮਾਗ ਨੇ ਉਹਨੇ ਜਵਾਬ ਦੇ ਦਿੱਤਾ ਤੇ ਮੈਂ ਕਹਿੰਦੀ ਮੈਨੂੰ thank you.
Reel ਚੱਲਦੀ ਪਈ ਬਸ।
ਇੰਨਾ।
ਮੈਨੂੰ ਇਹ ਡਰ ਹੀ, ਮੈਂ ਕਿਤੇ ਕਿਤੇ ਬੀਬੀ ਦੀ ਰੀਲ ਫਸ ਗਈ ਨਾ, ਇਹਨੇ ਕਹਿਣਾ ਚੱਲ ਜਾਓ ਸਾਡੇ ਲਾਗੋਂ ਤੂੰ ਚੱਕ ਕੇ ਚੱਕ ਲਓ।
ਓਏ, ਉਹ ਤੈਨੂੰ ਮੈਂ ਸੱਚ ਦੱਸਾਂ, ਉਹ ਰੁਕ ਰੁਕ।
ਕਹਿੰਦੇ
ਬੀਬੀ ਜਵਾਬ, ਜਵਾਬ, ਜਵਾਬ ਹਮੇਸ਼ਾ ਆਪਣੇ ਲਹਿਜੇ 'ਚ ਹੀ ਦੇਣਾ ਵਾ। ਇਹ ਨਹੀਂ ਕਿ ਕਿਸੇ ਮਗਰ ਲੱਗ ਕੇ
ਨਹੀਂ, ਉਹ ਇੱਕ ਗੱਲ ਕਹਿ ਰਹੀ ਸੀ, ਕਹਿੰਦੀ ਸਾਦਾ ਸਿੰਪਲ, ਕਿਸੇ ਦੇ ਕਹਿਣੇ ਤੇ ਨਹੀਂ, ਜੋ ਤੁਸੀਂ ਅੰਦਰੋਂ
ਜਿੱਦਾਂ ਦਾ ਤੇਰਾ ਆਪਣਾ ਲਿਹਾਜ਼ਾ ਵਾ, ਆਪਣਾ ਪੇਂਡੂ ਵਾਲਾ ਲਿਹਾਜ਼ਾ ਸੀ, ਉਦਾਂ ਹੀ interview ਦੇਣੀ।
ਉਦਾਂ ਹੀ interview ਨਹੀਂ ਜੀ, ਨਹੀਂ ਜੀ।
ਸ਼ਹਿਰੀ ਕਿੱਥੋਂ ਬਣ ਜਾਣਾ?
ਉਹ ਆਪ ਪੇਂਡੂਆਂ ਕਰਕੇ ਤੇ ਆਈ ਉਹ ਵੀ ਪੇਂਡੂ।
ਲੋਕਾਂ ਨੇ ਮੈਂ ਕਹਿੰਦੇ ਮੈਂ ਤਾਂ ਆਪਣੀਆਂ ਬੀਤੀਆਂ ਦੱਸਣੀਆਂ।
ਨਹੀਂ, ਉਹਨੇ ਪਹਿਲਾਂ ਹੀ ਕਿਹਾ।
ਟਾਰਚ ਜਗਣ ਦੀ ਫੋਨ ਦੀ।
ਮਰਨ ਮਰਾਉਣ ਬਹੁਤ ਰੱਖਿਆ ਸੀ ਵਿੱਚ interview ਤੇ, ਉਦਾਂ ਤੇ ਠੀਕ ਠਾਕ।
ਹਾਂ, ਇੱਕ ਮਰਨ ਮਰਾਉਣ ਦੀਆਂ ਬੜੀਆਂ ਗੱਲਾਂ ਦੱਸਦੀਆਂ।
ਹੁਣ ਸਿਫਤ ਨਹੀਂ ਕੀਤੀ ਕਿ ਮੁੰਡੇ ਨੇ ਮੇਰੇ ਨੇ ਕਿੱਥੋਂ ਕੰਮ ਚੱਕਿਆ ਤੇ ਕਿੱਥੇ ਤੱਕ ਲਿਆਂਦਾ।
ਆਪਣੇ ਮੁੰਡੇ ਦੀ ਸਿਫਤ ਮਾਸਾ ਨਹੀਂ ਕੀਤੀ ਇਹਨੇ।
ਜਿਹੜੀ ਕਰਨ ਵਾਲੀ ਗੱਲਾਂ, ਮੇਨ ਗੱਲਾਂ ਪੇਕੇ ਉਹੀ ਭੈਣੀ ਹੋਈ ਗੱਲ ਛੜੀ ਵਿੱਚ, ਨਾ ਕੋਈ ਮਤਲਬ ਨਾ ਗੱਲ ਨਾ ਕੋਈ।
ਪੇਕਿਆਂ ਦੀ ਸਿਫਤ ਕੀਤੀ ਹੈ ਨਾ।
ਤੇਰੇ ਪੇਕਿਆਂ ਨੂੰ ਕਹਿੰਦਾ ਉਹੀ ਕਰ ਛੱਡੀਆਂ ਉਹਨਾਂ ਦੀਆਂ।
ਇਹ ਗੱਲ ਕਹਿਣੀ ਕਿ ਆਪਣਾ ਦਾਦਾ ਹੀ ਜਿਹੜਾ ਉਹ ਟਾਈਮ ਨਾਲ, ਪਹਿਲੇ ਮੇਰੀ ਗੱਲ ਸੁਣ ਨਾ, ਪਹਿਲੇ ਮੇਰੀ ਗੱਲ ਸੁਣ ਨਾ ਤੂੰ, ਪਹਿਲੇ ਮੇਰੀ ਗੱਲ ਸੁਣ।
ਮੈਂ ਆਪਣੀਆਂ ਕਰਨੀਆਂ ਸੀ, ਮੈਂ
ਮੇਰੀ ਗੱਲ ਤਾਂ ਸੁਣ ਪਹਿਲੇ। ਤੂੰ ਕਹਿਣਾ ਸੀ ਕਿ ਏਦਾਂ ਓਏ ਬਾਬਾ, ਕਹਿਣਾ ਸੀ ਕਿ ਤੂੰ ਕਿ ਮੇਰਾ ਮੁੰਡੇ ਛੋਟੇ ਛੋਟੇ ਸੀਗੇ, ਬਾਪੂ ਟਾਈਮ ਨਾਲ ਚਲਾ ਗਿਆ।
ਮੈਂ ਲੋਕਾਂ ਦਾ ਨਾਮ ਸੇ ਸਭ ਕੁਝ ਦੱਸਿਆ।
ਇਹ ਜ਼ਿਆਦਾ ਸਿਆਣਾ ਬਣ।
ਦੱਸਿਆ ਹੀ ਕੁੱਖ ਨਹੀਂ ਕਿ ਕਿੱਦਾਂ ਮੇਰੇ ਮੁੰਡੇ ਨੌਕਰੀਆਂ ਤੇ ਲੱਗੇ ਆ, ਇਹਨਾਂ ਨੇ ਕੰਮ ਵਧੀਆ ਕੀਤਾ। ਮੇਰੇ ਪੇਕਿਆਂ ਕੋਲ 8 ਵਜੇ, ਮੇਰੇ ਪੇਕਿਆਂ ਕੋਲ ਤਿੰਨ ਪਿੰਡ ਦਾ ਸਰਪੰਚ ਬਣ ਗਿਆ।
ਆਹੋ।
ਆਹ ਹੋ ਗਿਆ।
ਮੇਰੇ ਭਰਾ।
ਮੇਰਾ ਭਰਾ, ਮੇਰਾ ਭਰਾ, ਮੇਰਾ ਭਰਾ।
ਹਾਂ, ਮੈਂ ਕਹਿਣਾ ਕਿਉਂ ਪੁੱਛਿਆ ਤਾਂ ਕਹਿਣਾ ਨਹੀਂ ਮੈਂ।
ਕਿਉਂ ਕਹਿਣਾ ਸੀ? ਓਏ, ਇਹ ਨਾ ਇੱਕ ਹੋਰ ਤੈਨੂੰ ਗੱਲ ਦੱਸਾਂ।
ਆਪਣੇ ਭੈਣਾਂ ਭਰਾਵਾਂ ਦੇ ਵੱਡਾ ਬੰਦਾ ਹੁੰਦਾ, ਲੋਕਾਂ ਦਾ ਨਹੀਂ ਲੋਕਾਂ ਤੂੰ ਕਿਹੜਾ ਕਿ ਲੋਕਾਂ ਦਾ ਹੁੰਦਾ?
ਮੁੰਡੇ ਦੀ ਸਿਫਤ ਕੋਈ ਨਹੀਂ ਕੀਤੀ।
ਸਾਡੀ ਸਿਫਤ ਕੀਤੀ?
ਕੋਈ ਸਿਫਤ ਨਹੀਂ ਕੀਤੀ ਇਹਨੇ।
ਸਾਰਿਆਂ ਦੀ ਕੀਤੀ, ਮੈਂ ਕਿਹਾ।
ਅੱਛਾ, interview ਅਜੇ ਨਾ ਖਰੇ ਥੱਕ ਗਈ। ਅੱਛਾ, ਚਲੋ ਠੀਕ ਆ ਫਿਰ, ਓਕੇ ਫਿਰ, ਸਤਿ ਸ੍ਰੀ ਅਕਾਲ ਫਿਰ। ਚਲੋ ਫਿਰ ਹੁਣ ਤੁਸੀਂ ਜਾਣਾ ਆ ਫਿਰ, ਉਹਨਾਂ ਨੂੰ ਕਹੀ ਜਾਵੇ।
ਠੀਕ ਹੁਣ ਜਾਣ ਤੇ ਛੱਡਣਾ।
ਜਾਣਾ ਨਹੀਂ ਕਹਿ, ਕਹਿੰਦੀ ਚੰਗਾ ਫਿਰ, ਓਕੇ, ਦੋ ਕੁ ਵਾਰੀ। ਉਹ ਫਿਰ ਉਹ ਕਹਿੰਦੀ ਨਹੀਂ ਬੀਬੀ ਜੇ ਗੱਲ ਕਰਦੇ ਆਂ, ਅਸੀਂ ਕਿਹਾ ਨਹੀਂ ਕੋਈ ਨਹੀਂ, ਹੁਣ ਲੰਬੀ ਗੱਲ ਕਰਨੀ।
ਮੈਂ ਨਹੀਂ ਕੀਤੀ ਤੇ ਝੂਠ ਬੋਲੀ ਜਾਂਦੇ ਆ ਵੀ।
ਨਹੀਂ, ਨਹੀਂ।
ਬੀਬੀ ਤੈਨੂੰ ਛੇੜਦਾ ਏ।
ਤੂੰ ਕਹਿੰਦੀ ਸੀ ਭਈ ਚੰਗਾ ਫਿਰ ਇੰਨਾ ਕਬੂਲ ਕਰਿਓ, ਏਦਾਂ ਹੀ।
ਨਹੀਂ, ਹਾਂ।
ਅਗਲੀ interview ਜਿਹੜੀ ਆਊਗੀ ਨਾ ਕੋਈ ਵੀ।
ਇਹ ਗੱਲ ਜ਼ਰੂਰ ਕਹੀ ਮੈਂ, ਮੇਰੀ
ਨਹੀਂ, ਨਹੀਂ, ਵਿੱਚ ਵੀ ਕਹਿ ਤਾ ਨਾ, ਉਹ ਕਹਿੰਦੀ ਅਜੇ ਵੀ, ਅਜੇ interview ਚੱਲਦੀ
ਜਿਹੜੀ ਅਗਲੀ interview ਕੋਈ ਮਾਲਕ ਵਧੀਆ ਕਰੇ, ਅਗਲੀ interview ਆਏ ਕੋਈ ਬੰਦਾ, ਕੋਈ ਲੈਣ ਬੰਦਾ, ਕੁੜੀ, ਪਰਸਨ ਕੋਈ ਵੀ, ਬਾਪੂ ਨੂੰ ਜ਼ਰੂਰ ਮੌਕਾ ਦੇਣਾ ਯਾਰ।
ਵਧੀਆ, ਵਧੀਆ।
ਨਹੀਂ, ਬਾਪੂ ਨੂੰ ਦਵਾਂਗੇ ਮੌਕਾ। ਨਹੀਂ, ਵਿੱਚ ਉਹਨਾਂ ਨੇ ਸਤਿ ਸ੍ਰੀ ਅਕਾਲ ਸਾਰਿਆਂ ਨੇ ਬੁਲਾਈ।
ਯਾਰ, ਉਹ ਥੋੜੀ ਗੱਲ।
ਉਹ ਫਿਰ ਜ਼ਿਆਦਾ ਨਾ ਬੀਬੀ ਤੇ ਉਹਨਾਂ ਨੇ ਰੱਖਿਆ ਨਾ ਤੂੰ ਸਾਲੇ ਅੱਖਾਂ ਨਾਲ, ਡੈਡੀ ਅੱਖਾਂ ਮਾਰਦਾ ਏ।
ਲੈ, ਡੈਡੀ ਜੇ ਪੁੱਤ ਮੇਰੇ ਬਾਪੂ ਨੂੰ ਮੌਕਾ ਨਾ ਦਿੱਤਾ, ਮੈਂ ਫੈਂਟ ਦੇਣੇ ਸਾਰੇ।
ਦੋ ਮੁੰਡੇ ਮੇਰੇ, ਦੋ ਮੁੰਡੇ ਸੀ, ਤਿੰਨ ਕੁੜੀਆਂ।
ਅਸੀਂ ਆਪਣੇ ਇਹਨੂੰ ਇੰਟਰਵਿਊ ਦਿੱਤੀ ਆਪਣੀ।
ਨੌਕਰੀ ਕਰਦੇ ਸੀ ਦੋਨੇ।
ਇਹਨੇ ਮੇਰੇ ਦੇਖੀ ਤੂੰ ਇਹਨਾਂ ਇਹ
ਮੇਰੀ, ਹਾਂ, ਨਹੀਂ, ਨਹੀਂ, ਚੱਲ।
ਆਪਣੇ ਵਿਊ ਵੀ ਇੱਧਰ ਆਉਣੇ।
ਹਾਂ, ਇਹ ਹਟੇ ਤੇ ਫੇਰ ਹੀ ਆ ਨਾ, ਇਹ ਹਟਦੀ ਤੇ ਫੇਰ ਹੀ।
ਕੋਈ ਗੱਲਾਂ ਇਦਾਂ ਦੀਆਂ ਹੁੰਦੀਆਂ ਆ, ਹਾਰਟ ਟੱਚਿੰਗ ਗੱਲਾਂ ਨਹੀਂ ਹੁੰਦੀਆਂ।
ਦੇਖਿਆ, ਸਾਰੀ ਗੱਲ ਹੀ ਦੇਖਾ ਮੈਨੂੰ।
ਆ ਬੀਬੀ, ਆ ਜ਼ਿਆਦਾ ਬੋਲਦਾ, ਆ ਬੋਲਦਾ।
ਕੋਈ ਗੱਲ, ਮੈਨੂੰ ਕੋਈ ਪਰਵਾਹ ਨਹੀਂ ਗੀ।
ਹਾਂ।
ਇਹ ਯਾਦਗਾਰ ਬਣ ਗਈ ਆ। ਇਹ 100 ਸਾਲ ਬਾਅਦ ਵੀ ਅਸੀਂ ਕੱਢ
ਬੀਬੀ, ਮਜ਼ਾਕ ਲੱਗੇ ਆ, ਤੂੰ ਬੜਾ ਹੀ ਸੋਹਣਾ ਬੋਲੀ, ਮੇਰੀ ਗੱਲ, ਮਜ਼ਾਕ ਨਹੀਂ ਕੋਈ।
ਮੈਂ ਤਾਂ ਕਹਿੰਦੀ ਮੈਨੂੰ
ਸਾਡੇ ਸਿਰ ਸਵਾਹ ਬਹੁਤ ਪਾਈ ਇਹਨੇ।
ਵਧੀਆ, ਵਧੀਆ।
ਮੈਨੂੰ ਮਹਾਰਾਜ ਨੇ ਸਾਥ ਦਿੱਤਾ, ਤਾਂ ਮੈਂ ਦੇਖ ਲੈ ਸਾਰੀਆਂ ਗੱਲਾਂ ਦੇ ਜਵਾਬ
ਆ ਕਹਿੰਦਾ ਮੇਰੇ ਸਿਰ ਸਵਾਹ ਬਹੁਤ ਪਾਈ, ਕਹਿੰਦਾ ਇਹਨੇ।
ਨੌਸ਼ਹਿਰੀਏ ਤੂੰ ਜ਼ੀਰੋ ਹੀ ਕਰਤੇ, ਬਸ ਪੇਕੇ ਹੀ ਚੱਕ ਲਏ ਤਾਂ ਦੇ ਤਾਂ ਹੀ ਭਰਾਵਾ।
ਜੰਮ ਕੇ ਧੂੜੀਆਂ ਪਾਤੀਆਂ।
ਨਹੀਂ, ਨੌਸ਼ਹਿਰਾ ਪਿੰਡ ਹੀ ਤੂੰ ਜ਼ੀਰੋ ਲੈਵਲ ਤੇ ਸੁੱਟਤਾ, ਬਸ ਪੇਕੇ ਚੱਕ ਤੇ ਅੱਗੇ। ਮੇਰਾ ਪਿੰਡ ਦੱਸਿਆ।
ਆਪਣਾ ਪਿੰਡ ਦੱਸਿਆ ਇਹਨੇ?
ਪਿੰਡ ਦਾ ਨਾਂ ਨਹੀਂ ਦੱਸਿਆ ਬੀਬੀ ਨੇ।
ਉਹ ਕਦੋਂ ਦੱਸਣਾ?
ਨਹੀਂ, ਦੱਸਿਆ, ਦੱਸਿਆ।
ਦੱਸਿਆ ਹੀ ਦੱਸਿਆ।
ਜੇ ਇਹਨਾਂ ਨੇ ਪੁੱਛਿਆ ਕਿ ਤੁਹਾਡਾ ਪਿੰਡ?
ਸਾਡਾ ਪਿੰਡ ਬਹੁਤ ਵੱਡਾ ਹੈ। ਅੱਗੇ ਪਿੰਡ ਦਾ ਨਾਂ ਕੀ? ਮੈਂ ਨੌਸ਼ਹਿਰਾ ਪੱਤਣ।
ਨੌਸ਼ਹਿਰਾ ਪੱਤਣ ਨਹੀਂ ਆਪਣਾ।
ਰੱਬ ਦੀ ਘੜੀ ਨੂੰ ਤੈਨੂੰ ਸੋਝੀ ਪੈ ਗਈ ਤੇ ਤੂੰ ਪਿੰਡ ਦਾ ਨਾਂ ਹੀ ਦੱਸਤਾ। ਇਹ ਤਾਂ ਮੈਨੂੰ ਇਹ ਵੀ ਨਹੀਂ ਪਤਾ ਕਿ ਤੂੰ ਇਹ ਵੀ ਨਹੀਂ ਦੱਸਣਾ।
ਮੈਨੂੰ ਰੱਬ ਵੱਲੋਂ ਬੁੱਧੀ ਪਈ, ਕਹਿੰਦੇ ਹੁੰਦੇ ਮਾੜਿਆਂ ਦਾ।
ਰੱਬ ਵੱਲੋਂ ਬੁੱਧੀ। ਆਪਣੇ ਪਿੰਡ ਦਾ ਨਾਂ ਰੋਸ਼ਨ ਕਰਨਾ ਆ।
ਵਰਗੇ ਤੇ ਕਈ ਗੱਲਾਂ ਕਰਦੇ ਆ, ਪਰ ਉਹ ਮਹਾਰਾਜ ਸਾਥ ਦੇ।
ਬੀਬੀ ਕਹ ਤੇਰੇ ਵਰਗੇ ਤੇ ਕਈ ਕੁੱਤੇ ਭੌਂਕਦੇ ਆ।
ਹਾਂ, ਬਸ, ਬਸ, ਬਸ।
ਹੈਂ?
ਮੈਨੂੰ ਮਹਾਰਾਜ ਨੇ ਸਾਥ ਦਿੱਤਾ। ਮੈਂ ਦੇ
ਤੂੰ interview ਕਰਾਈ ਆ, ਮਹਾਰਾਜ ਦਾ ਸਾਥ ਦਿੱਤਾ।
ਤੁਸੀਂ ਕੀ ਕਰਦੇ ਸੀ? ਸਾਰਾ ਪੁੱਛਿਆ ਨਾ ਉਹਨਾਂ ਨੇ, ਤਾਂ ਸਾਰੇ ਜਵਾਬ ਦਿੱਤੇ ਕਿ ਨਹੀਂ ਦਿੱਤੇ?
ਮੈਂ ਨਾ ਥੱਲੇ ਸੌਣ ਦਿਲ ਕਰਨ ਡਿਆ ਇੱਥੇ।
ਮੈਂ ਤੇ ਪਿੱਛੇ ਖਾਂਦਾ ਪੀਂਦਾ ਨਹੀਂ ਕੋਈ ਵੀ, ਖਾਂਦੇ ਪੀਂਦੇ ਸੀਗੇ, ਕੋਈ ਨਹੀਂ, ਹਿੰਮਤ ਬੜੀ ਸੀਗੀ, ਬੜਾ ਕੰਮ ਕੀਤਾ।
ਪਰ ਥੋੜਾ ਜਿਹਾ ਹਿੰਮਤ ਬੜੀ ਸੀ, ਹਿੰਮਤ ਬੜੀ।
ਕਿਤੇ ਬਹੁਤ ਹੀ, ਮੈਂ ਕਹਿੰਦਾ ਤੂੰ ਕਿਤੇ ਜਿਮ ਲਾਉਂਦੀ ਰਹੀ ਇੱਥੇ।
ਕੀਤੀ ਹੈ ਤਾਂ ਕਿਹਾ, ਔਰ ਆਪ ਨੇ ਕੀਤੀ ਹੈ ਤਾਂ ਕਿਹਾ।
ਕਿਹੜੀ ਹਿੰਮਤ ਕੀਤੀ?
ਉਹ ਤੁਸੀਂ ਮੇਰੇ ਜਿੰਨਾ ਕਿੱਥੇ, ਮੇਰੇ ਜਿੰਨਾ ਕਿਤੇ ਕਿਸੇ ਨੇ ਕੰਮ ਨਹੀਂ।
ਘਰ ਸਕਦੇ ਇੱਥੇ ਕੰਮ, ਪਤਾ ਨਹੀਂ ਉੱਥੇ ਜਾ ਕੇ ਇੱਕ ਪੱਠੇ ਦੀ ਭਰੀ ਵੱਢ ਲਿਆਉਂਦੀ ਸ਼ਾਮਾਂ ਤੱਕ। ਤੇ ਕਹਿ ਕਹਿ ਕੇ ਕੰਮ ਬੜਾ ਕਰ ਛੱਡ, ਕਿਉਂ ਭੱਠੇ ਤੇ ਲੱਗੀ ਰਹੀ ਤੂੰ, ਕੰਮ ਬੜਾ ਕਰਦੀ ਰਹੀ?
ਪੱਠੇ ਤਾਂ ਫੇਰ ਵੱਢੇ ਹੋਣਗੇ।
ਕਹਿੰਦਾ ਭੱਠੇ ਤੇ ਲੱਗੀ ਰਹੀ ਇੱਟਾਂ ਵਾਲੇ ਤੇ, ਕਹਿੰਦਾ ਕੰਮ ਕਰ।
ਕਰਦੀ ਰਹੀ ਜਿਹੜਾ ਤੂੰ।
ਆ ਬੀਬੀ ਜ਼ਿਆਦਾ ਬਕਵਾਸ ਕਰਦਾ ਈ।
ਭੱਠੇ ਤੇ ਲੱਗੇ, ਮੇਰੀ ਜੁੱਤੀ ਮੇਰੇ ਕੋਲ।
ਕਿੱਦਾਂ ਬੀਬੀ?
ਮੈਂ ਪਤਾ ਕਿਤੇ ਨਾ ਕੀ ਤੈਨੂੰ ਇੰਨਾ ਪਤਾ।
ਕੀ ਹੁੰਦਾ?
ਮੈਂ ਕਿਹਾ ਨਹੀਂ, ਧੀਏ ਭੱਠੇ ਤੇ ਲੱਗਣ ਵਾਲੀ ਮੈਂ।
ਆ ਦੱਸ ਬੀਬੀ, ਜ਼ਿਆਦਾ ਤੇ ਬਕਵਾਸ ਵੇਖ ਕਿਹੜੀ।
ਮਤਲਬ ਕਿ ਬੋਲਦਾ ਹੀ ਰੇਹੜੀ ਨਾਲ ਰੇਤਾ ਰੂਤਾ ਢੋਂਦੀ ਰਹੀ, ਜਿਹੜਾ ਤੂੰ ਇੰਨਾ ਕੰਮ ਕੀਤਾ ਭਾੜਾ।
ਆ ਲੈ, ਆ ਲੈ।
ਤੇਰਾ ਸਿਰ ਕਰਦੀ ਸੀ।
ਇਹ ਜਨਾਬ ਭਾੜੇ ਭੂੜੇ ਦਾ ਕੰਮ ਕਰਦੇ ਨੇ।
ਇੱਟਾਂ ਘਟਾਉਂਦੇ ਸੀ, ਕੰਮ ਜ਼ਿਮੀਂਦਾਰਾਂ ਦੇ ਹੁੰਦੇ ਨਹੀਂ।
ਤੇ ਬੱਕਰੀਆਂ ਚਾਰਦੀ ਰਹੀ।
ਤੂੰ ਕਹਿੰਦੇ ਹੁਣ ਕਿੰਨਾ ਕਰਦਾ ਸਾਰੇ ਹੈ ਕੁਝ ਨਹੀਂ ਆਇਆ।
ਉਹ ਬੱਲੇ, ਬੀਬੀ ਨੇ ਨਜ਼ਾਰਾ ਲਿਆਤਾ। ਬੀਬੀ ਕਿੱਦਾਂ?
ਹਾਂ, ਕਰਦਾ। ਤੇ ਮੈਂ ਮੋਟਰ ਤੋਂ, ਮੈਂ ਮੋਟਰ ਤੇ ਗਿਆ,
ਕਿੱਦਾਂ?
ਹਾਈ ਗਰਮੀ, ਹਾਈ ਗਰਮੀ।
ਜਾ, ਜਾ, ਜਾ। ਮੈਂ ਉਹ ਲਿਆ ਕਿੱਦਾਂ ਆਇਆ, ਜਿੱਦਾਂ ਮਰਿਆ ਹੁੰਦਾ ਨਾ, ਏਦਾਂ ਆਇਆ ਏ। ਮੈਂ ਮੋਟਰ ਤੋਂ ਆਇਆ, ਮੈਂ ਮੋਟਰ।
ਜ਼ਿਮੀਂਦਾਰ ਦੇ ਕੰਮ ਕਿੰਨੇ ਹੁੰਦੇ।
ਓਏ ਓਏ, ਉਹ ਬੀਬੀ ਨੇ ਯਾਰਾ ਬੰਨਤਾ।
ਤੂੰ ਬੱਕਰੀਆਂ ਚਾਰਦੀ ਰਹੀ।
ਹਿੰਮਤ ਨਾਲ ਕੀਤੇ, ਹਿੰਮਤ ਨਾਲ।
ਕੋਈ ਹਿੰਮਤ ਨਹੀਂ ਯਾਰ ਤੁਹਾਡੇ 'ਚ, ਤੁਸੀਂ ਉਦੋਂ ਦੇ ਜਿਹੜੇ ਬੰਦੇ ਹੀ ਨਾ।
ਤੁਹਾਡੇ ਮਗਰ ਤੇ ਐਡੀ ਜੀਭ ਨਹੀਂ, ਉੱਥੇ ਕਾਗਜ਼ ਜੀਭ ਏਡੀ ਕੱਢ।
15 ਮਿੰਟ ਟਰੈਕਟਰ ਚਲਾ ਲੈਂਦੇ ਆ ਤੇ ਕਹਿੰਦੇ ਅਸੀਂ ਪਤਾ ਨਹੀਂ ਕੀ ਕਰ ਛੱਡਿਆ।
ਐਡੀ ਜੀਭ ਨਹੀਂ ਕੱਢੀ ਗਈ। ਉਹ ਟਰੈਕਟਰ ਹੈ ਨਹੀਂ, ਮੈਂ ਟਰੈਕਟਰ ਹੀ ਚਲਾਉਣਾ ਸੀਗਾ। ਉਹ ਹੈ ਨਹੀਂ ਸੀਗਾ।
ਤੇ ਤੂੰ ਬੋਲਦੇ ਤੇ ਤਾਂ ਵਗੇ ਨਹੀਂ, ਜਾਂ ਤੇ ਬੋਲਦਾ ਨਾਲ ਹਲ ਵਾਹਿਆ ਕਦੀ?
ਹਾਂ?
ਹਲ ਵਾਹਿਆ ਕਦੀ ਬੋਲਦਾ ਨਾਲ?
ਹਲ ਨਹੀਂ ਵਾਹਿਆ ਮੈਂ, ਹੋਰ ਸਾਰੇ
ਤੇ ਤਾਂ ਬੋਲਦਾ ਨਹੀਂ ਵਗੇ, ਟਰੈਕਟਰ ਨਾਲ ਤੂੰ ਕੀ ਪਾਉਣਾ?
ਉਹ ਫਿਰ ਇਹਨੂੰ ਪੌਂਦ ਜੋੜ ਕੇ ਖੂਹ ਜੋੜਿਆ। ਕਿੱਡਾ ਖੂਹ ਸਾਡਾ। ਸਾਡਾ ਹੀ ਤਾਂ ਜਾਂ ਲੰਬੜਾਂ ਦਾ
ਤੂੰ ਪੈ ਕਿਉਂ ਨਹੀਂ ਗਈ ਖੂਹ ਦੇ ਵਿੱਚ?
ਹੈਂ?
ਖੂਹ ਦੇ ਵਿੱਚ।
ਤੂੰ ਖੂਹ ਦੇ ਵਿੱਚ ਕਿਉਂ ਨਹੀਂ ਪੈ ਗਈ ਕਹਿੰਦਾ।
ਖੂਹ 'ਚ ਕਿਉਂ ਪੈਣਾ ਹੈ? ਖੂਹ 'ਚ ਕਿਉਂ ਪੈਣਾ ਹੈ? ਹਿੰਮਤ ਸੀ ਜੋੜ, ਗਾਡੀ ਵਾਹ ਕੇ।
ਜਦੋਂ ਸਾਡੀ ਨਾ
ਕਿਆ ਆਪਣੇ
ਉਹ ਕੱਪੜੇ ਲਾਹ ਲੈਣੇ, ਹੋਰ ਪਾ ਘਰ ਨੂੰ ਆਉਣਾ।
ਮਤਲਬ ਟੌਰ ਕੱਢ ਕੇ ਆਉਣਾ।
ਬੰਦੇ ਦਾ ਸਾਰੇ ਕੰਮ ਕੀਤੇ ਆ।
ਜਦੋਂ ਸਾਡੀ ਵੱਡੀ
ਬੀਬੀ ਕਹ ਆਪਣੇ ਭਾਪੇ ਨੂੰ ਸੁੱਟ ਖੂਹ 'ਚ, ਕਹ ਆਪਣੇ ਭਾਪੇ ਨੂੰ ਸੁੱਟ ਖੂਹ 'ਚ।
ਮੈਂ ਉਹਨੂੰ ਵਿਚਾਰਾ, ਉਹਦਾ ਕੀ ਕਸੂਰ?
ਦੇਖ ਲਾ ਉਹਦਾ, ਉਹਦੇ ਨਾਲ ਕਿੰਨਾ ਪਿਆਰ ਆ ਬੀਬੀ ਦਾ।
ਕੋਈ ਕਸੂਰ ਨਹੀਂ ਗਾ।
ਇਹਦਾ ਇਹ ਹਰਾਮਜ਼ਾਦਾ।
ਇਹਦੀ ਮਾਂ ਵੀ ਏਦਾਂ ਦੀ, ਮੈਂ ਸੱਚੀ ਸੀ, ਇਹ ਵੱਡੇ ਬਾਹ ਉੱਤੇ ਵੀ ਆਉਣਾ ਹੈ। ਇਹ ਉਮਰ ਉੱਤੇ ਵੀ ਆਉਣੀ ਆ। ਮੈਂ ਜੇ ਮੇਰੀ
ਉਹ ਮੈਂ ਕਹਿ ਗਿਆ ਉਹਨੂੰ, ਮੈਂ ਕਿਹਾ ਵੀ ਗੱਲ ਸੁਣ ਲਾ ਭਰਾਵਾ, ਉਹ ਬੰਦ ਦੀ ਸਦੀ ਆ ਦੀ ਸਵੇਰ ਦੀ ਆ, ਲੱਗੀ ਆ।
ਜੇ ਮੇਰੀ ਲੱਤ ਚੰਗੀ ਹੁੰਦੀ ਤਾਂ ਮੈਂ ਇੰਨੀਆਂ ਮਿੰਨਤਾਂ ਨਹੀਂ ਕਰਦੀ।
ਕਹਿ ਜੇ ਮੇਰੀ ਲੱਤ, ਜੇ ਮੈਂ ਉਹਦੀ ਲੱਤ ਤੋੜ ਆਉਣੀ।
ਬੀਬੀ, ਜਦੋਂ ਵੱਡੀ ਭੈਣ ਦਾ ਵਿਆਹ ਸੀ ਨਾ, ਤੇ ਬਰਾਤ ਆਈ ਤੇ ਬਰਾਤ ਸਾਰਾ ਦਿਨ ਹੀ ਰਹਿੰਦੀ ਸੀ। ਤੇ ਅਸੀਂ ਚਲ ਗਏ ਆਪਣੇ ਹਲਟ ਤੇ ਨਹਾਉਣ ਵਾਸਤੇ।
ਆਹੋ।
ਤੇ ਨਾਲ ਸਾਡੇ ਚਲ ਗਿਆ ਬੁੱਢਾ ਤੁਲਸੀ, ਜਿਹੜਾ ਮਾਮਿਆਂ ਦੇ ਪਿੰਡੋਂ।
ਆਹੋ, ਉਹ ਵੀ ਆਏ ਸੀ ਵਿਆਹ।
ਆਇਆ, ਵਿਆਹ ਚ ਆਇਆ ਸੀ। ਉਹ ਦਾਣਿਆਂ ਦੇ ਘੋੜੇ ਦੇ ਉੱਤੇ ਛੱਟਾਂ ਦੇ ਵਿੱਚ ਲੈ ਕੇ ਆਉਂਦਾ ਸੀ ਸਮਾਨ।
ਉਹਦੇ ਘੋੜਾ ਘਾੜਾ
ਆਲੇ ਦੁਆਲੇ ਦਾਣੇ ਖੁਰਜੀਆਂ ਪਾਈਆਂ ਹੁੰਦੀਆਂ।
ਇੱਕ ਆਪਾਂ ਦੇਖਿਆ ਵੀ ਹੋਣਾ ਜਿਹੜਾ ਗੋਲੂ ਵੇਚਦਾ ਰਿਹਾ ਬੰਦਾ, ਗੋਲੂ, ਘੋੜੇ ਦੇ ਉੱਪਰ ਚੜ੍ਹ ਕੇ ਵੇਚਦਾ ਹੁੰਦਾ ਸੀ।
ਆਹੋ, ਏਦਾਂ ਹੀ, ਗੋਲੂ, ਏਦਾਂ ਹੀ। ਉਹ ਨਾ ਉੱਥੇ ਚਲ ਗਏ ਤੇ ਉਹ ਨਾ, ਮੈਂ ਕਿਹਾ ਜੇ ਨਹੀਂ ਨਾ ਖੂਹ ਗੇੜ ਹੁੰਦਾ ਤੇ ਟਿੰਡਾਂ ਦੇ ਉੱਤੇ ਚੜ੍ਹ ਕੇ ਨਾ ਪੈਰ ਰੱਖ ਕੇ ਏਦਾਂ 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 ਤੇ ਪਾਣੀ ਨਿਕਲ ਜਾਂਦਾ, ਚੱਲ ਜਾਂਦਾ।
ਏਦਾਂ ਵੀ ਨਿਕਲ ਜਾਂਦਾ ਹੈ।
ਅੱਛਾ, ਉਹ ਕਾਰਾ ਲੱਗਾ ਚੜ੍ਹਨ ਤੇ ਉਹਦੀ ਜੁੱਤੀ ਵਿੱਚ ਡਿੱਗ ਗਈ ਖੂਹ ਦੇ।
ਕੀ ਡਿੱਗ ਪਈ?
ਜੁੱਤੀ ਡਿੱਗ ਪਈ ਖੂਹ ਦੇ ਵਿੱਚ।
ਕਾਰੇ ਦੀ?
ਕਾਰੇ ਦੀ।
ਕਾਰੇ ਦੀ, ਅੱਛਾ।
ਹਾਂ, ਕਾਰ ਸਿੰਘ ਦੀ।
ਕਾਰੇ ਵਿਆਹ ਆਏ ਸੀ।
ਤੇ
ਉਹ ਸ਼ਿੰਦੇ ਨੂੰ ਤਾਂ ਆਉਂਦਾ ਹੈਗਾ, ਉਹ ਤੇ ਲੱਤਾਂ ਆਉਂਦੀ ਸੀ, ਦਾਣਾ ਫੱਕਾ।
ਘੋੜੀ ਤੇ ਸੁਣੋ ਸਹੀ, ਉਹ ਨਾ ਕਹਿੰਦੇ ਹੁਣ ਖੂਹ ਚ ਵੜਦਾ, ਜੁੱਤੀ ਤਰੇ ਵਿੱਚ ਉੱਤੇ ਹੀ ਉੱਪਰ ਰਬੜ ਦੀ ਕਿਹੜੀ ਜੁੱਤੀ ਤਰੇ। ਤੇ ਬੁੱਢਾ ਤੁਲਸੀ ਕਹਿੰਦਾ ਮੈਂ ਚੱਲਦਾ ਅੰਦਰ ਜਾਨਾ ਮੈਂ ਖੂਹ ਦੇ। ਉਹਨਾਂ ਨੇ ਫੜ ਫੜ ਕੇ ਰੱਸਾ ਫੜ ਲਿਆ ਤੇ ਉਹਨੂੰ ਤਾਰ ਦਿੱਤਾ ਖੂਹ ਦੇ ਵਿੱਚ।
ਅੱਛਾ।
ਉਹਦੇ ਟਿੰਡਾਂ ਨਾਲ ਹੀ ਤਾਰ ਦਿੱਤਾ।
ਹਾਂ, ਟਿੰਡਾਂ ਥਾਣੀ ਉੱਤਰ ਜਾਂਦਾ ਹੀ ਬੰਦਾ।
ਟਿੰਡਾਂ ਥਾਣੀ ਉੱਤਰ ਕੇ ਉਹਦਾ ਜੁੱਤੀ ਤੇ ਸੁੱਟਤੀ ਤਾਂਹ ਨੂੰ। ਤੇ ਮੁੜ ਕੇ ਉਹ ਨਾ ਨਿਕਲੇ ਵਿੱਚੋਂ। ਜੇ ਉਹਨੂੰ ਏਦਾਂ ਚੱਕੀਏ, ਉਹਦੀ ਕਦੀ ਲੱਤ ਪਾ ਜਾਵੇ, ਕਦੀ ਉਹਦੀ ਬਾਂਹ ਪਾ ਜਾਵੇ, ਕਿੱਦਾਂ ਉਹਨੂੰ ਕੱਢੋ ਬਾਹਰ।
ਜਵਾਨ ਕਿੱਡਾ ਸੀ ਉਹ?
ਜਵਾਨ ਸੀਗਾ, ਫਿਰ ਪੰਜਾਲੀ ਅਸੀਂ ਲਿਆਂਦੀ ਇੱਕ ਪੰਜਾਲੀ।
ਉਹ ਜਿਹੜਾ, ਉਹ ਤੇ ਫਿਰ
ਪੰਜਾਲੀ ਦੋ ਰੱਸੇ ਪਾਏ ਖੂਹ ਦੇ ਵਿੱਚ ਨਾ ਲਮਕਾਇਆ, ਅਸੀਂ ਕਹਿੰਦੇ ਤੇ ਲੰਮਾ ਪੈ। ਕਹਿੰਦਾ ਯਾਰ ਤੁਸੀਂ ਮੇਰਾ ਚੰਗਾ ਵਿਆਹ ਜ਼ਰੂਰ।
ਉਹਨੇ ਮਤਲਬ ਜਿੱਦਾਂ ਇੱਕ ਪੂਰਾ ਗੇੜਾ ਕੱਢਦਾ ਹੋਣਾ, ਜਿੱਦਾਂ ਥੱਲੇ ਖੂਹ ਜਿੱਦਾਂ ਪਾਣੀ ਚੱਕਣਾ, ਏਦਾਂ ਤਾਂਹ ਹੋਣਾ ਤਾਂ ਉਹ
ਆਹੋ, ਏਦਾਂ। ਟਿੰਡਾਂ ਇੱਕ ਥੋੜਾ ਹੁੰਦੀ।
ਉਹਦਾ ਪਾਣੀ ਵਾਹਵਾ ਹੀ ਕੱਢਦਾ ਹੋਣਾ ਯਾਰ ਫਿਰ, ਕਿਉਂਕਿ ਇੰਨੇ ਇੰਨੇ ਡੱਬੇ ਨੂੰ ਪਤਾ ਨਹੀਂ ਕਿੰਨੇ ਕੁ ਬੰਨੇ ਹੁੰਦੇ।
ਆਹੋ, 100 ਜ਼ਿਆਦਾ ਜ਼ਿਆਦਾ ਹੁੰਦੀਆਂ, 100 ਟਿੰਡ ਦੇ ਲੱਗ ਜਾਂਦੀ।
30-35 ਟਿੰਗਾਂ ਟਿੰਡਾਂ। ਐਡੇ ਭਾਂਡੇ ਸੀ, ਐਡੇ।
ਆਹੋ।
ਉਹ ਪਾਣੀ ਦੇ ਭੈਣ।
ਟਿੰਡ ਹੁੰਦੀ ਸੀ ਜਿੱਦਾਂ ਬਾਲਟੀਆਂ ਵਾਂਗੂ।
ਆਹੋ, ਮੈਂ ਆਹ ਜਾਈਦਾ ਡੇਰਾ ਬਾਬਾ ਨਾਨਕ ਸਾਹਿਬ ਤੇ ਉੱਥੇ ਵੀ ਉਹਨਾਂ ਨੇ ਬਣਾਇਆ।
ਦੇਖਿਆ ਫਲਟ ਹਲਟ ਦੇਖਿਆ, ਬਸ ਉਹੀ ਚੀਜ਼।
ਮੈਂ ਡੇਰਾ ਮੈਂ
ਜੀ ਅੱਜ ਬੀਬੀ ਸਾਡੀ ਦੀ interview ਵੀ ਆ ਗਈ ਆ ਤੇ ਤੁਸੀਂ ਦੇਖ ਸਕਦੇ ਹੋ। ਸੋ ਅੱਜ ਉਹਨਾਂ ਨੇ ਅਪਲੋਡ ਕਰਤੀ, ਇੰਸਟਾ ਤੇ ਵੀ ਮੈਂ ਪਾਤੀ ਆ ਤੇ ਵਲੌਗ ਵੀ ਆ ਪਾਤਾ ਛੋਟਾ ਜਿਹਾ ਆਪਾਂ ਹਾਸੇ ਮਖੌਲ ਵਾਲਾ। ਸੋ ਤੁਸੀਂ ਪਿਆਰ ਦਿਓ ਤੇ ਨਵੇਂ ਵਲੌਗ 'ਚ ਮਿਲਾਂਗੇ। ਤੇ ਅੱਜ ਮਨਪ੍ਰੀਤ ਉੱਥੇ ਆ ਤੇ ਅੱਜ ਕੱਲ ਨਵਾਂ ਵਲੌਗ ਪਾਵਾਂਗੇ। ਅੱਜ ਆਪਾਂ ਛੋਟਾ ਜਿਹਾ ਪਾਇਆ ਹਾਸੇ ਮਖੌਲ ਦਾ ਸਾਬੀ ਦੇ ਨਾਲ। ਬੀਬੀ, ਬਾਏ ਬਾਏ ਕਰ ਦੋ।
ਬਾਏ ਬਾਏ ਜੀ, ਬਾਏ।
ਤੇ ਨਵੇਂ ਵਲੌਗ 'ਚ ਮਿਲਾਂਗੇ।
Bye bye.
ਤੇ ਦੱਸਿਓ ਕਮੀ ਪੇਸ਼ੀ, ਬੀਬੀ ਨੇ ਕੋਈ ਗੱਲ ਕੋਈ ਵਧੀਆ ਕੀਤੀ ਕਿ ਜਾਂ।
ਹਾਂ, ਤੇ ਇੰਟਰਵਿਊ ਜ਼ਰੂਰ ਦੇਖਿਓ, ਜੇ ਕੋਈ ਕਮੀ ਪੇਸ਼ੀ ਲੱਗੇਗੀ ਤੇ ਦੱਸਿਓ, ਪਰ ਵਧੀਆ ਬੀਬੀ ਨੇ ਗੱਲਾਂ ਬਾਤਾਂ ਕੀਤੀਆਂ। ਸੋ
ਜਿਹੜੇ ਬੀਬੀ ਦੇ ਪੇਕਿਆਂ ਵਾਲੇ ਪਾਸੇ ਜਿਹੜੇ ਰਹਿੰਦੇ ਉਹਨਾਂ ਨੇ
ਤੇ ਮੈਡਮ ਦਾ ਚੈਨਲ ਵੀ ਸਬਸਕ੍ਰਾਈਬ, ਜਿਹੜੇ ਆਪਾਂ ਨੂੰ ਦੇਖਦੇ ਹੋ, ਮੈਡਮ ਦਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਨ। ਤੇ ਜਿਹੜੇ
ਬੀਬੀ ਦੀ ਗੱਲ, ਇੱਕ ਬੰਦਾ ਬੈਠਾ ਤੇ ਬੀਬੀ ਕੀ?
ਮੈਂ ਕਿਹਾ ਇੱਕ ਬੰਦਾ ਬੈਠਾ, ਇਹਦੀ ਪਸੰਦ ਹੈ ਨਹੀਂ ਕੋਈ ਵੀ।
ਹਾਂ, ਇਹ ਜ਼ਿਆਦਾ ਨੁਕਤਾਚੀਨੀ ਕਰਦਾ।
ਆਹੋ, ਇਹ ਬਹੁਤਾ ਦਿਮਾਗ।
ਇਹ ਕਹਿੰਦਾ ਨਾਨਕਿਆਂ ਦੀ ਸਿਫਤ ਕੀਤੀ ਆਪਣੇ ਪੇਕਿਆਂ ਦੀ, ਭਈ ਨੌਸ਼ਹਿਰੇ ਦੀ ਸਿਫਤ ਨਹੀਂ ਕੀਤੀ।
ਕਿਉਂ ਨਹੀਂ ਕੀਤੀ? ਮੈਂ ਤਾਂ ਉਹਨੇ ਸਭ ਕੁਝ ਪੁੱਛਿਆ, ਨੌਸ਼ਹਿਰੇ ਦਾ ਹੀ ਪੁੱਛਿਆ।
ਬੜਾ ਪੁੱਛਿਆ ਤੇਤੋਂ।
ਦਾ ਹੀ ਪੁੱਛਿਆ, ਭੈਣ ਭਰਾਵਾਂ ਦਾ ਪੁੱਛਿਆ, ਮੈਨੂੰ ਸਹੇਲੀਆਂ ਦਾ ਹੀ ਪੁੱਛਿਆ।
ਸਹੇਲੀਆਂ।
ਉਹ ਵੀ ਸਹੇਲੀਆਂ ਬਾਰੇ।
ਸਹੇਲੀਆਂ ਦਾ ਪੁੱਛਿਆ, ਸਹੇਲੀਆਂ ਦਾ ਦੱਸੇ ਭਰਾਵਾ ਉੱਥੇ।
ਹਾਂ।
ਸਹੇਲੀਆਂ ਪਰ ਉਹ ਇਹ ਸਹੁਰਿਆਂ ਵਾਲੇ ਪਾਸੇ ਸੀਗੀਆਂ, ਪੇਕਿਆਂ ਵਾਲੇ ਪਾਸੇ ਵੀ ਚਾਹੀਦੀਆਂ ਨੇ ਸਹੇਲੀਆਂ।
ਉੱਧਰ ਵੀ ਸਹੇਲੀਆਂ ਬਥੇਰੀਆਂ ਸੀਗੀਆਂ।
ਉਹ ਨਹੀਂ ਨਾ ਦੱਸੀਆਂ।
ਪੇਕਿਆਂ ਵਾਲੇ ਪਾਸੇ ਸਹੇਲੀਆਂ ਹੁੰਦੀਆਂ।
ਹਾਂ, ਉਹਨਾਂ ਦਾ ਤੂੰ ਨਾਂ ਹੀ ਨਹੀਂ ਲਿਆ।
ਸਹੇਲੀਆਂ ਕੁਆਰੀਆਂ ਕੁੜੀਆਂ ਦੀ ਹੁੰਦੀਆਂ।
ਇਹ ਗੱਲ ਅਸੀਂ ਇਹਨੂੰ
ਬਹੁਤ 15 ਜਾਣੀਆਂ ਮੇਰੀਆਂ ਸਹੇਲੀਆਂ।
ਉਹ ਨਹੀਂ ਨਾ ਦੱਸੀਆਂ।
ਤੂੰ ਮਾੜਾ ਜਿਹਾ ਬ੍ਰੇਕ ਤੇ ਪੈਰ ਵੀ ਰੱਖਿਆ ਕਰ, ਇਸ਼ਾਰਾ ਮਾਰਦਾ।
ਉਹ ਭਰਾਵਾ, ਇਹ ਸਾਡੇ ਵੱਲ ਦੇਖਦੀ ਕਿੱਥੇ ਸੀਗੀ? ਮੈਂ ਇਹਨੂੰ ਬਥੇਰਾ, ਮੈਂ ਕਿਹਾ ਕਿਤੇ ਮਾੜਾ ਜਿਹਾ ਮੇਰੇ ਵੱਲ ਦੇਖੇ, ਇਹ ਸਿੱਧੇ ਉਹ ਮਤਲਬ ਮੈਡਮ ਨਾਲ ਹੀ ਗੱਲਬਾਤ, ਸਾਡੇ ਵੱਲ ਤਾਂ ਦੇਖੇ ਹੀ ਨਾ।
ਹਾਂ ਜੀ, ਦੇਖਿਆ।
ਨਹੀਂ ਦੇਖਿਆ ਇਹਨੇ।
ਹੋਰ ਕਿਹੜਾ ਦੇਖਣਾ?
ਉਹਨੇ ਪੂਰੀ ਦੱਸਣ ਦੀ ਵੀ ਨਾ ਕਿ ਮੈਂ ਸਟਾਰ ਆ ਹਲੇ।
ਆ ਮੇਰਾ ਪੋਤਾ, ਮੈਂ ਕਿਹਾ ਮੈਨੂੰ ਇਹ ਨਿਆਣਿਆਂ ਮੇਰੀ ਸੱਟ ਲੱਗ।
ਇਹ ਤਾਂ ਕਿਹਾ, ਇਹ ਤਾਂ ਕਿਹਾ।
ਆਹ, ਉਧਰ ਦੀਆਂ ਸਹੇਲੀਆਂ ਦਾ ਨਹੀਂ ਕਿਹਾ।
ਹਾਂ, ਤੇ ਸਹੇਲੀਆਂ ਉਧਰ ਦੀਆਂ ਹੁੰਦੀਆਂ, ਸਹੇਲੀਆਂ ਬੀਬੀ ਜਵਾਨੀ ਵੇਲੇ ਹੁੰਦੀਆਂ ਆ।
ਉਹ ਇਹ ਤਾਂ ਵਿਆਹੀਆਂ ਸੀ ਨਾ।
ਸਹੇਲੀਆਂ ਜਿਹੜੀਆਂ ਕੁਆਰੇ ਵੇਲੇ ਹੁੰਦੀਆਂ, ਉਹ ਸਹੇਲੀਆਂ ਹੁੰਦੀਆਂ ਆ।
ਜਿਹੜੀਆਂ ਵਿਆਹੀਆਂ ਹੁੰਦੀਆਂ ਨਾ,
ਕਿੱਥੇ ਤੇਰਾ ਦਿਮਾਗ ਕਿੱਥੇ ਚੱਲ ਗਿਆ?
ਉਹ ਫਿਰ ਉਹ ਉਹਨਾਂ ਬਾਰੇ ਪੁੱਛਿਆ ਨਹੀਂ ਨਾ, ਫਿਰ ਤਾਂ ਉੱਥੇ।
ਹਟ ਜਾਓ ਤੁਸੀਂ। ਬੜਾ ਦੁਖੀ ਕੀਤਾ ਤੂੰ ਸਾਨੂੰ।
ਇਹ ਜਿਹੜੀਆਂ ਹੁੰਦੀਆਂ ਨਾ, ਇਹ ਸ਼ਰੀਕਣੀਆਂ ਹੁੰਦੀਆਂ ਆ, ਸਹੇਲੀਆਂ।
ਹਾਂ। ਚਲ ਸਾਡੇ ਕਮਰੇ ਚੱਲ।
ਹੋ ਗਿਆ ਜੋ ਹੋਣਾ, ਠੀਕ।
ਸਾਡੇ ਕਮਰੇ 'ਚ ਬਾਹਰ ਚੱਲ ਜਾ।
ਕੀ ਹੋ ਗਿਆ ਵਾ?
ਬੀਬੀ ਲਾ ਦਿੱਤੀ।
ਕਮਰੇ ਤੇਰੇ ਆ?
ਮੇਰੇ ਆ।
ਤੇਰੇ ਕਿੱਦਾਂ?
ਮੇਰੇ ਆ।
ਉਹ ਜਾਂ ਤੇਰਾ ਹੋਣਗੇ, ਤੂੰ ਬਣਾਏਗਾ ਤਾਂ ਫੇਰ ਕੱਢ ਦੀਂ ਸ਼ੱਕ ਬਾਹਰ।
ਨਾ ਮਾਂ, ਕੋਈ ਗੱਲ ਨਹੀਂ ਇਹਨੇ ਸਵਾਦ ਦੀ ਕੀਤੀ।
ਆਦੇ ਬਣਾਉਣ ਵਾਲਾ।
ਕੋਈ ਗੱਲ ਨਹੀਂ ਇਹਨੇ ਸਵਾਦ ਦੀ ਕੀਤੀ।
ਆਹ ਤੇ ਬਣਾਉਣ ਵਾਲਾ, ਸਿਫਤ ਉਹਦੀ ਕੋਈ ਨਹੀਂ ਕੀਤੀ ਤੂੰ ਇੰਟਰਵਿਊ।
ਹਾਂ।
ਮੁੰਡਿਆਂ ਆਪਣੇ ਦੀ ਸਿਫਤ ਕੀਤੀ, ਮੈਂ ਦੋਵੇਂ ਮੁੰਡੇ।
ਬੜੀ ਕੀਤੀ ਇਹਨੇ, ਕਾਹਦੀ ਸਿਫਤ ਕੀਤੀ ਸਾਬੀ ਇਹਨੇ?
ਕੋਈ ਵੀ ਨਹੀਂ ਕੀਤੀ।
ਕੁੜੀਆਂ
ਓਏ, ਦੂਜਾ ਇੱਕ ਲੰਜੂ ਦੀ ਸਿਫਤ ਕਰਤੀ ਆ, ਇੱਕ ਵਿਆਹ ਤੇ ਤੇ ਗਊ ਕਰਤੀ ਆ।
ਆਹੋ, ਉਹਦੀ
ਥਰਡ ਕਲਾਸ ਦੀ ਸਿਫਤ ਕਰਤੀ ਆ, ਕਰਨੀ।
ਤੂੰ ਵੱਡਾ ਆ ਗਿਆ ਇੱਥੇ।
ਉਹ ਥਰਡ ਕਲਾਸ ਤੇਰੇ ਪੁੱਤ ਨੂੰ ਕਹਿੰਦਾ, ਥਰਡ ਕਲਾਸ।
ਕੀ?
Third class. ਤੇਰੇ ਪੁੱਤ ਨੂੰ, ਤੇਰੇ ਵੱਡੇ ਪੁੱਤ ਨੂੰ ਕਹਿੰਦਾ ਥਰਡ ਕਲਾਸ।
ਕੋਈ ਗੱਲ ਨਹੀਂ, ਜੋ ਕਹਿੰਦੇ ਕਹਿੰਦੇ ਰਹਿਣ।
ਕੀ?
ਇਹਨਾਂ ਦੇ ਹੁਣ ਸ਼ਰੀਕੇ ਵਾਂਗੂ ਲੱਗ ਗਏ ਆ ਸਾਨੂੰ।
ਨਹੀਂ, ਪਰ ਉਹ ਕਹਿੰਦਾ ਵੀ 6 ਮਹੀਨੇ ਹੋਏ ਬੁਲਾਇਆ।
ਮਿਲਦੇ ਆ ਜੀ ਨਵੇਂ ਵਲੌਗ ਦੇ ਵਿੱਚ। ਸੋ ਇਹਨਾਂ ਦੀਆਂ ਗੱਲਾਂ ਬਾਤਾਂ ਹੁਣ ਦੂਜੇ ਪਾਸੇ ਨੂੰ ਚੱਲ ਪਈਆਂ, ਸੋ ਕਰਦੇ ਹਾਂ ਗੱਲਬਾਤ।
ਰਾਜੀ ਬਾਜੀ ਰਹੇ, ਮੈਨੂੰ ਕੋਈ ਨਹੀਂ ਬੁਲਾਇਆ ਤਾਂ ਕੋਈ ਗੱਲ ਨਹੀਂ।
ਉਹ ਤੂੰ ਕੱਲ ਤੈਨੂੰ ਵਾਜਾਂ ਮਾਰਦੀ।